ਸਾਧ ਸੰਗਤ ਜੀ, ਤਰਨ ਤਾਰਨ ਦੇ ਇਲਾਕੇ ਦੇ ਵਿੱਚ ਇੱਕ ਪਹੂਵਿੰਡ ਹੈ। ਉੱਥੇ ਭਾਈ ਭਗਤਾ ਜੀ ਤੇ ਉਹਨਾਂ ਦੀ ਪਤਨੀ ਮਾਤਾ ਜਿਉਣੀ ਜੀ ਰਹਿੰਦੇ ਸਨ। ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਸੰਤਾਨ ਨਹੀਂ ਸੀ। ਉਹ ਕਲਗੀਧਰ ਮਹਾਰਾਜ ਜੀ ਦੇ ਕੋਲ ਆ ਕੇ ਬੇਨਤੀ ਕਰਦੇ ਨੇ ਤੇ ਮਹਾਰਾਜ ਉਹਨਾਂ ਤੇ ਬਖਸ਼ਿਸ਼ਾਂ ਕਰਦੇ ਨੇ ਤੇ ਇੱਕ ਸੰਤਾਨ ਬਖਸ਼ ਦਿੰਦੇ ਨੇ। ਭਾਈ ਭਗਤਾ ਅਤੇ ਮਾਤਾ ਜਿਉਣੀ ਜੀ ਦੇ ਘਰੇ ਚੌਦਾਂ ਮਾਘ ਸੋਲਾਂ ਸੌ ਬਿਆਸੀ ਨੂੰ ਇੱਕ ਪੁੱਤਰ ਦਾ ਜਨਮ ਹੋਇਆ। ਉਸ ਬੱਚੇ ਦੇ ਮਾਤਾ-ਪਿਤਾ ਨੇ ਉਸ ਦਾ ਨਾਮ ਨਹੀਂ ਰੱਖਿਆ। ਉਹਨਾਂ ਨੇ ਸੋਚਿਆ, ਜਿਨ੍ਹਾਂ ਨੇ ਇਹ ਸੰਤਾਨ ਸਾਨੂੰ ਦਿੱਤੀ ਹੈ, ਉਹੀ ਇਸ ਦਾ ਨਾਮ ਰੱਖਣ। ਉਹ ਗੱਡੇ ਤੇ ਬਹਿ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਉਹਨਾਂ ਨੇ ਕਲਗੀਧਰ ਮਹਾਰਾਜ ਜੀ ਦੀ ਝੋਲੀ ਵਿੱਚ ਆਪਣਾ ਪੁੱਤਰ ਪਾ ਦਿੱਤਾ। ਸਾਧ ਸੰਗਤ ਜੀ, ਇਸ ਤੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਵੀ ਉਸ ਬੱਚੇ ਦੇ ਪੂਰਬਲੇ ਕਰਮ ਕਿੰਨੇ ਮਹਾਨ ਹੋਣਗੇ, ਜਿਸ ਨੇ ਕਲਗੀਧਰ ਮਹਾਰਾਜ ਜੀ ਦੀ ਗੋਦੀ ਦਾ ਨਿੱਘ ਮਾਣਿਆ। ਮਹਾਰਾਜ ਨੇ ਉਸ ਬੱਚੇ ਦੇ ਸਿਰ ਤੇ ਮੱਥੇ ਤੇ ਹੱਥ ਫੇਰਿਆ ਤੇ ਕਿਹਾ, ਇਸ ਦਾ ਨਾਮ ਦੀਪ ਰੱਖ ਦਿਓ। ਉਦੋਂ ਮਾਤਾ ਜਿਉਣੀ ਜੀ ਕਹਿੰਦੇ, ਅਸੀਂ ਸਮਝੇ ਨਹੀਂ। ਤਾਂ ਕਲਗੀਧਰ ਮਹਾਰਾਜ ਕਹਿੰਦੇ, ਜਦੋਂ ਸਮੁੰਦਰ ਵਿੱਚ ਜਹਾਜ਼ ਭਟਕਦਾ ਹੈ ਤਾਂ ਸਮੁੰਦਰ ਵਿੱਚ ਜੰਜੀਰੇ ਹੁੰਦੇ ਨੇ ਤੇ ਉਹਨਾਂ ਨੂੰ ਲੋਕੀ ਦੀਪ ਕਹਿੰਦੇ ਨੇ। ਭਟਕੇ ਹੋਏ ਜਹਾਜ਼ ਉਹਨਾਂ ਦੀਪਾਂ ਤੋਂ ਸੇਧ ਲੈ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ ਨੇ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਇਸ ਬੱਚੇ ਨੇ ਦੀਪ ਬਣਨਾ ਹੈ, ਜਿਨ੍ਹਾਂ ਨੂੰ ਮਿਲ ਕੇ ਲੋਕ ਭਟਕੀਆਂ ਹੋਈਆਂ ਰੂਹਾਂ ਇਹਨਾਂ ਨੂੰ ਮਿਲ ਕੇ ਪ੍ਰਭੂ ਦੇ ਰਾਹ ਤੇ ਤੁਰਿਆ ਕਰਨਗੀਆਂ। ਮਹਾਰਾਜ ਕਹਿੰਦੇ, ਦੀਪ ਦਾ ਦੂਜਾ ਅਰਥ ਹੁੰਦਾ ਹੈ ਦੀਵਾ, ਚਿਰਾਗ। ਜਿੱਥੇ ਦੀਵਾ ਬਲਦਾ ਹੋਵੇ ਉੱਥੇ ਭੁੱਲੇ ਭਟਕੇ ਡਿੱਗਣ ਤੋਂ ਬਚ ਜਾਂਦੇ ਨੇ। ਇਸ ਬੱਚੇ ਦੇ ਅੰਦਰ ਨਾਮ ਦਾ ਦੀਵਾ ਜਗੇਗਾ। ਇਹਦੀ ਸੰਗਤ ਕਰਕੇ ਭੁੱਲੇ ਭਟਕਿਆਂ ਨੂੰ ਨਵਾਂ ਜੀਵਨ ਮਿਲੇਗਾ। ਸੋ ਕਲਗੀਧਰ ਮਹਾਰਾਜ ਜੀ ਨੇ ਉਸ ਬੱਚੇ ਦਾ ਨਾਮ ਦੀਪ ਰੱਖਿਆ ਤੇ ਸਮਾਂ ਬੀਤਦਾ ਗਿਆ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆਈ ਤੇ ਵਿਸਾਖੀ ਵਾਲੇ ਦਿਨ ਜਦੋਂ ਅੰਮ੍ਰਿਤ ਸੰਚਾਰ ਹੋਇਆ, ਉੱਥੇ ਅੱਸੀ ਹਜ਼ਾਰ ਦਾ ਇਕੱਠ ਸੀ ਤੇ ਉਸ ਦਿਨ ਸੰਗਤਾਂ ਵਿੱਚੋਂ ਵੀਹ ਹਜ਼ਾਰ ਸੰਗਤ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਵਿੱਚ ਭਾਈ ਭਗਤਾ ਜੀ ਨੇ ਅਤੇ ਮਾਤਾ ਜਿਉਣੀ ਜੀ ਨੇ ਵੀ ਅੰਮ੍ਰਿਤ ਛਕਿਆ। ਭਾਈ ਭਗਤਾ ਜੀ ਭਾਈ ਭਗਤਾ ਸਿੰਘ ਬਣ ਗਏ ਤੇ ਮਾਤਾ ਜਿਉਣੀ ਜੀ ਮਾਤਾ ਜਿਉਣੀ ਕੌਰ ਬਣ ਗਏ ਤੇ ਉਹਨਾਂ ਦਾ ਪੁੱਤਰ ਅੰਮ੍ਰਿਤ ਛਕ ਕੇ ਦੀਪ ਤੋਂ ਦੀਪ ਸਿੰਘ ਬਣ ਗਿਆ। ਸੋ ਉਸ ਬੱਚੇ ਦੇ ਮਾਤਾ ਪਿਤਾ ਜੀ ਨੇ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਅਸੀਂ ਚਾਹੁੰਦੇ ਹਾਂ ਵੀ ਸਾਡਾ ਪੁੱਤਰ ਦੀਪ ਸਿੰਘ ਤੁਹਾਡੇ ਕੋਲ ਰਹੇ, ਇੱਥੇ ਰਹਿ ਕੇ ਉਸ ਨੂੰ ਗੁਰਬਾਣੀ ਦਾ ਬੋਧ ਹੋ ਜਾਏਗਾ।
ਸੋ ਭਾਈ ਭਗਤਾ ਜੀ ਤੇ ਅਤੇ ਮਾਤਾ ਜਿਉਣੀ ਜੀ ਦੀਪ ਸਿੰਘ ਜੀ ਨੂੰ ਛੱਡ ਕੇ ਗੁਰੂ ਸਾਹਿਬ ਜੀ ਦੇ ਕੋਲ ਵਾਪਿਸ ਪਉਵਿੰਡ ਆ ਗਏ। ਸੋ ਹੁਣ ਦੀਪ ਸਿੰਘ ਜੀ ਗੁਰੂ ਸਾਹਿਬ ਜੀ ਦੇ ਕੋਲ ਰਹਿੰਦੇ ਨੇ। ਇੱਕ ਦਿਨ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਵੀ ਗੁਰੂ ਸਾਹਿਬ ਜੀ ਦੇ ਕੋਲ ਰਹਿੰਦੇ ਹਾਂ, ਇੱਥੋਂ ਹੀ ਪ੍ਰਸ਼ਾਦਾ ਛਕਦੇ ਹਾਂ, ਇੱਥੇ ਮੈਨੂੰ ਸੇਵਾ ਵੀ ਕਰਨੀ ਚਾਹੀਦੀ ਹੈ। ਜਦੋਂ ਉਹਨਾਂ ਨੇ ਲੰਗਰ ਵਿੱਚ ਵੇਖਿਆ ਤਾਂ ਗੁਰੂ ਸਾਹਿਬ ਜੀ ਦੇ ਲੰਗਰ ਵਿੱਚ ਸਰਬ ਲੋਹ ਦੇ ਭਾਂਡੇ ਹੁੰਦੇ ਸਨ। ਬਾਬਾ ਦੀਪ ਸਿੰਘ ਜੀ ਲੰਗਰ ਵਿੱਚ ਜਾਂਦੇ ਨੇ ਤੇ ਉੱਥੇ ਰੀਝ ਨਾਲ ਬਾਟੇ ਮਾਂਜਦੇ ਨੇ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਪੂਰਬਲੇ ਕਰਮ ਜਾਗੇ ਹਨ। ਬਾਬਾ ਜੀ ਲੰਗਰ ਵਿੱਚ ਬਾਟੇ ਮਾਂਜ ਰਹੇ ਨੇ ਤੇ ਕਲਗੀਧਰ ਮਹਾਰਾਜ ਬਾਬਾ ਦੀਪ ਸਿੰਘ ਜੀ ਦੇ ਪਿੱਛੇ ਖੜੇ ਨੇ। ਬਾਬਾ ਦੀਪ ਸਿੰਘ ਜੀ ਬਾਟਾ ਮਾਂਜਦੇ ਨੇ ਤੇ ਵਿੱਚੋਂ ਆਪਣਾ ਚਿਹਰਾ ਵੇਖਦੇ ਨੇ। ਤਾਂ ਪਿੱਛੋਂ ਗੁਰੂ ਸਾਹਿਬ ਜੀ ਕਹਿੰਦੇ, ਪੁੱਤਰ ਕੀ ਵੇਖਦਾ? ਸੋ ਬਾਬਾ ਦੀਪ ਸਿੰਘ ਜੀ ਕਹਿੰਦੇ, ਮੈਂ ਇੱਕ ਨਿਯਮ ਬਣਾਇਆ, ਜਦੋਂ ਮੈਂ ਬਾਟਾ ਮਾਂਜਦਾ ਤੇ ਜਿੰਨੀ ਚਿਰ ਮੈਨੂੰ ਆਪਣਾ ਚਿਹਰਾ ਨਾ ਨਾ ਦਿਸੇ ਬਾਟੇ ਵਿੱਚ, ਓਨਾ ਚਿਰ ਮੈਂ ਬਾਟੇ ਨੂੰ ਮਾਂਜੀ ਜਾਂਦਾ। ਤਾਂ ਉਦੋਂ ਕਲਗੀਧਰ ਮਹਾਰਾਜ ਜੀ ਨੇ ਉੱਥੇ ਇੱਕ ਬਹੁਤ ਵੱਡੀ ਗੱਲ ਕਹੀ। ਮਹਾਰਾਜ ਕਹਿੰਦੇ, ਦੀਪ ਸਿੰਘ, ਜਿੱਥੇ ਤੂੰ ਬਾਟੇ ਮਾਂਜਦਾ ਉੱਥੇ ਆਪਣਾ ਮਨ ਵੀ ਮਾਂਜਿਆ ਕਰ, ਤੇ ਜਦੋਂ ਤੇਰਾ ਮਨ ਮਾਂਜਿਆ ਗਿਆ ਉਦੋਂ ਤੇਰੇ ਵਿੱਚੋਂ ਮੈਂ ਦਿਸਾਂਗਾ। ਮਹਾਰਾਜ ਕਹਿੰਦੇ ਸਨ, ਬਾਣੀ ਪੜ੍ਹ ਕੇ ਆਪਣੇ ਮਨ ਨੂੰ ਵੀ ਮਾਂਜਿਆ ਕਰ। ਬਾਟੇ ਤਾਂ ਤੂੰ ਮਾਂਜਦਾ ਹੀ ਹੈ, ਪਰ ਨਾਲ ਨਾਲ ਬਾਣੀ ਪੜ੍ਹ ਕੇ ਇਸ ਮਨ ਨੂੰ ਵੀ ਮਾਂਜਿਆ ਕਰ, ਤੇ ਜਦੋਂ ਤੇਰਾ ਮਨ ਮਾਂਜਿਆ ਗਿਆ ਉਦੋਂ ਮੈਂ ਤੇਰੇ ਵਿੱਚੋਂ ਦਿਖਾਂਗਾ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਕਲਗੀਧਰ ਮਹਾਰਾਜ ਜੀ ਦੇ ਕੋਲ ਰਹਿ ਕੇ ਗੁਰਮੁਖੀ ਪੜ੍ਹਨੀ ਸਿੱਖਦੇ ਨੇ, ਲਿਖਣੀ ਸਿੱਖਦੇ ਨੇ, ਉੱਥੇ ਸ਼ਸਤਰ ਵਿੱਦਿਆ ਸਿੱਖਦੇ ਨੇ, ਘੋੜਸਵਾਰੀ ਸਿੱਖਦੇ ਨੇ, ਯੁੱਧ ਅਭਿਆਸ ਸਿੱਖਦੇ ਨੇ। ਸੋ ਸਾਧ ਸੰਗਤ ਜੀ, ਕਾਫੀ ਸਮੇਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਜੀ ਕਲਗੀਧਰ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ, ਮਹਾਰਾਜ, ਅਸੀਂ ਆਪਣੇ ਪੁੱਤਰ ਨੂੰ ਘਰੇ ਲੈ ਕੇ ਜਾਣ ਵਾਸਤੇ ਆਏ ਹਾਂ। ਕਲਗੀਧਰ ਮਹਾਰਾਜ ਜੀ ਦੇ ਦਰਬਾਰ ਵਿੱਚ ਬਾਬਾ ਦੀਪ ਸਿੰਘ ਜੀ ਹਾਜ਼ਰ ਹੁੰਦੇ ਨੇ ਤੇ ਮਾਤਾ ਪਿਤਾ ਜੀ ਕਹਿੰਦੇ ਨੇ, ਆ ਪੁੱਤਰ ਦੀਪਾ, ਚੱਲ ਚੱਲੀਏ। ਸਾਧ ਸੰਗਤ ਜੀ, ਕਲਗੀਧਰ ਮਹਾਰਾਜ ਜੀ ਰੋਹ ਵਿੱਚ ਆਉਂਦੇ ਨੇ ਤੇ ਕਹਿੰਦੇ ਨੇ, ਸਿੰਘ ਦਾ ਅੱਧਾ ਨਾਮ ਨਹੀਂ ਬੁਲਾਣਾ। ਇਹ ਖੰਡੇ ਦੀ ਪੌਲ ਛਕ ਕੇ ਦੀਪ ਸਿੰਘ ਬਣ ਗਿਆ ਤੇ ਸਿੰਘ ਦਾ ਨਾਮ ਅੱਧਾ ਨਹੀਂ ਲਈਦਾ। ਸੋ ਮਾਤਾ ਪਿਤਾ ਜੀ ਗੁਰੂ ਪਾਤਸ਼ਾਹ ਜੀ ਦੇ ਕੋਲ ਆਗਿਆ ਲੈ ਕੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਨਾਲ ਲੈ ਗਏ। ਸੋ ਸਾਧ ਸੰਗਤ ਜੀ, ਜਦੋਂ ਸਤਾਰਾਂ ਸੌ ਚਾਰ ਈਸਵੀ ਦਾ ਸਮਾਂ ਆਇਆ, ਮੁਗਲਿਆ ਸਲਤਨਤ ਇਹ ਬਾਈ ਧਾਰ ਦੇ ਰਾਜੇ ਪਹਾੜੀ ਰਾਜਿਆਂ ਨੇ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ, ਉਦੋਂ ਮਹਾਰਾਜ ਔਰੰਗਜ਼ੇਬ ਨੂੰ ਇਹਨਾਂ ਪਾਪੀ ਪਹਾੜੀ ਰਾਜਿਆਂ ਨੂੰ ਜ਼ੁਲਮ ਤੋਂ ਰੋਕਦੇ ਨੇ, ਪਰ ਇਹ ਟਲਦੇ ਨਹੀਂ।
ਸੋ ਉੱਥੇ ਸੱਤ ਮਹੀਨੇ ਬੜਾ ਘਮਾਸਾਨ ਯੁੱਧ ਮਚਿਆ। ਬਾਈ ਧਾਰ ਦੇ ਰਾਜਿਆਂ ਨੇ ਔਰੰਗਜ਼ੇਬ ਨੇ ਆਪਣੇ ਧਰਮ ਦੀਆਂ ਝੂਠੀਆਂ ਕਸਮਾਂ ਖਾਧੀਆਂ ਤੇ ਕਲਗੀਧਰ ਮਹਾਰਾਜ ਜੀ ਨੇ ਸਮਾਂ ਪਾ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਅੱਠ ਪੋਹ ਨੂੰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਕਲਗੀਧਰ ਮਹਾਰਾਜ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ ਅਤੇ ਤੇਰਾਂ ਪੋਹ ਨੂੰ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਸ਼ਹੀਦ ਹੁੰਦੇ ਨੇ। ਤੇ ਕਲਗੀਧਰ ਮਹਾਰਾਜ ਜੀ ਮਾਛੀਵਾੜੇ ਪਹੁੰਚੇ ਨੇ, ਦੀਨੇ ਕਾਂਗੜ ਪਹੁੰਚੇ ਨੇ ਤੇ ਉੱਥੋਂ ਮਹਾਰਾਜ ਜਿੱਤ ਦੀ ਚਿੱਠੀ ਲਿਖਦੇ ਨੇ। ਮਾਲਵੇ ਦੀ ਸੰਗਤ ਨੂੰ ਤਾਰਦੇ ਹੋਏ ਮਹਾਰਾਜ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਜਫਰਨਾਮਾ ਦੇ ਕੇ ਔਰੰਗਜ਼ੇਬ ਵੱਲ ਤੋਰਿਆ। ਆਪ ਕਲਗੀਧਰ ਮਹਾਰਾਜ ਜੀ ਮਾਲਵੇ ਦੀ ਧਰਤੀ ਤੇ ਸਨ। ਮਹਾਰਾਜ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਵਿੱਚ ਸ਼ਹੀਦਾਂ ਨੂੰ ਮੁਕਤੀ ਬਖਸ਼ੀ ਤੇ ਫੇਰ ਮਹਾਰਾਜ ਸਾਬੋ ਕੀ ਤਲਵੰਡੀ ਪਹੁੰਚਦੇ ਨੇ। ਗੁਰੂ ਮਹਾਰਾਜ ਜੀ ਨੇ ਉੱਥੇ ਜੰਗ ਦਾ ਕਮਰ ਕੱਸਾ ਖੋਲ੍ਹਿਆ। ਸਾਧ ਸੰਗਤ ਜੀ, ਜਿੱਥੇ ਆ ਕੇ ਕਲਗੀਧਰ ਮਹਾਰਾਜ ਜੀ ਨੇ ਦਮ ਲਿਆ, ਉੱਥੇ ਅਸਥਾਨ ਦਾ ਨਾਮ ਪੈ ਗਿਆ ਸ਼੍ਰੀ ਦਮਦਮਾ ਸਾਹਿਬ। ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਮਾ ਕਿਰਪਾਲ ਚੰਦ ਜੀ ਅਤੇ ਭਾਈ ਮਨੀ ਸਿੰਘ ਜੀ ਇਹ ਸਰਸਾ ਦੇ ਵਿਛੋੜੇ ਸਮੇਂ ਦਿੱਲੀ ਚਲੇ ਗਏ ਸਨ। ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਕਲਗੀਧਰ ਮਹਾਰਾਜ ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਹਨ, ਤਾਂ ਉਹ ਸਾਰੇ ਇੱਥੇ ਆ ਗਏ। ਬਾਬਾ ਦੀਪ ਸਿੰਘ ਜੀ ਵੀ ਪਹੂਵਿੰਡ ਤੋਂ ਦਮਦਮਾ ਸਾਹਿਬ ਆ ਗਏ। ਇੱਥੇ ਸ਼੍ਰੀ ਕਲਗੀਧਰ ਮਹਾਰਾਜ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ, ਸੰਪੂਰਨ ਬਾਣੀ ਉਚਾਰੀ ਅਤੇ ਭਾਈ ਮਨੀ ਸਿੰਘ ਜੀ ਦੇ ਕੋਲੋਂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਲਿਖਵਾਈ। ਉਸ ਸਮੇਂ ਗੁਰੂ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਸ਼ਾਹੀ ਦੀ ਦਵਾਤ ਦੀ ਅਤੇ ਕਲਮਾਂ ਘੜਨ ਦੀ ਸੇਵਾ ਦਿੱਤੀ। ਮਹਾਰਾਜ ਇੱਥੇ ਅੜਤਾਲੀ ਸਿੰਘਾਂ ਨੂੰ ਸੰਥਿਆ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਵੀ ਹਨ। ਇਹਨਾਂ ਨੂੰ ਸੰਥਿਆ ਦੇ ਕੇ ਗੁਰੂ ਮਹਾਰਾਜ ਦੱਖਣ ਵੱਲ ਚੱਲੇ ਹਨ। ਗੁਰੂ ਮਹਾਰਾਜ ਇੱਥੇ ਸਾਰਿਆਂ ਦੀ ਡਿਊਟੀਆਂ ਲਾ ਕੇ ਚੱਲੇ ਨੇ। ਮਹਾਰਾਜ ਕਹਿੰਦੇ, ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ, ਤੁਸੀਂ ਇੱਥੇ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਕਰਾਣੀ। ਸੋ ਸਾਧ ਸੰਗਤ ਜੀ, ਸਾਵਣ ਦੇ ਮਹੀਨੇ ਸਤਾਰਾਂ ਸੌ ਤਰੇਹਠ ਬਿਕਰਮੀ ਦੇ ਵਿੱਚ ਦਮਦਮੀ ਟਕਸਾਲ ਦਾ ਆਗਾਜ਼ ਹੁੰਦਾ ਹੈ। ਸਾਧ ਸੰਗਤ ਜੀ, ਟਕਸਾਲ ਉਸ ਨੂੰ ਕਹਿੰਦੇ ਨੇ ਜਿੱਥੇ ਸਿੱਕੇ ਘੜੇ ਜਾਣ। ਸੋ ਇਹ ਦਮਦਮੀ ਟਕਸਾਲ ਅਰਥਾਂ ਦੀ ਟਕਸਾਲ ਹੈ, ਜਿੱਥੇ ਗਿਆਨੀ ਘੜੇ ਜਾਂਦੇ ਨੇ ਤੇ ਇੱਥੋਂ ਦੇ ਕਾਰੀਗਰ ਨੇ ਬਾਬਾ ਦੀਪ ਸਿੰਘ ਜੀ।
ਇਸ ਟਕਸਾਲ ਦੀ ਸ਼ੁਰੂਆਤ ਸ੍ਰੀ ਦਮਦਮਾ ਸਾਹਿਬ ਹੋਈ ਹੈ, ਤਾਂ ਇਹਦਾ ਨਾਮ ਦਮਦਮੀ ਟਕਸਾਲ ਪੈ ਗਿਆ। ਕਲਗੀਧਰ ਮਹਾਰਾਜ ਦੱਖਣ ਵੱਲ ਜਾਂਦੇ ਨੇ ਤੇ ਉੱਥੇ ਮਾਧੋ ਦਾਸ ਬੈਰਾਗੀ ਨੂੰ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਮਾਧੋ ਦਾਸ ਬੈਰਾਗੀ ਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ, ਅਗੰਮੀ ਤਾਕਤਾਂ ਦੇ ਕੇ ਅਤੇ ਪੰਜ ਸਿੰਘ ਦੇ ਕੇ ਅਤੇ ਬਾਬਾ ਬੰਦਾ ਸਿੰਘ ਜੀ ਨੂੰ ਹੁਕਮਨਾਮੇ ਦੇ ਕੇ ਕਹਿ ਦਿੱਤਾ ਵੀ ਮੇਰਾ ਬੰਦਾ ਪੰਜਾਬ ਵੱਲ ਆ ਰਿਹਾ ਹੈ, ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਲਈ ਆ ਰਿਹਾ ਹੈ, ਸਾਰੇ ਸਿੱਖ ਇਹਦਾ ਸਾਥ ਦੇਣ। ਸਾਧ ਸੰਗਤ ਜੀ, ਜਦੋਂ ਚੱਪਰ ਚਿੜੀ ਵਿੱਚ ਜੰਗ ਹੁੰਦੀ ਹੈ, ਉਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦੇਣ ਲਈ ਬਾਬਾ ਦੀਪ ਸਿੰਘ ਜੀ ਵੀ ਆਉਂਦੇ ਨੇ। ਨਾਜ਼ਮ ਵਜ਼ੀਰ ਖਾਨ ਉੱਥੇ ਮਾਰਿਆ ਜਾਂਦਾ ਹੈ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਦੀ ਹੈ। ਸਮੁੱਚੇ ਖਾਲਸਾ ਪੰਥ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਿਉਂਦਾ ਸ਼ਹੀਦ ਦਾ ਖਿਤਾਬ ਦਿੱਤਾ। ਸਾਧ ਸੰਗਤ ਜੀ, ਸਮਾਂ ਆਉਂਦਾ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅਤੇ ਉਹਨਾਂ ਦੇ ਪੁੱਤਰ ਅਜੇ ਸਿੰਘ ਜੀ ਨੇ ਤੇ ਉਹਨਾਂ ਦੀ ਪਤਨੀ ਸੁਸ਼ੀਲ ਕੌਰ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਇਹ ਸੈਂਕੜੇ ਸਿੰਘਾਂ ਦੇ ਨਾਲ ਦਿੱਲੀ ਵਿਖੇ ਸ਼ਹੀਦ ਹੁੰਦੇ ਨੇ। ਸਾਧ ਸੰਗਤ ਜੀ, ਇਸ ਸਮੇਂ ਬਾਬਾ ਦੀਪ ਸਿੰਘ ਜੀ ਸ਼੍ਰੀ ਦਮਦਮਾ ਸਾਹਿਬ ਵਿਖੇ ਟਿਕੇ ਹੋਏ ਨੇ। ਸਾਧ ਸੰਗਤ ਜੀ, ਤਕਰੀਬਨ ਗਿਆਰਾਂ ਸਾਲ ਬਾਬਾ ਦੀਪ ਸਿੰਘ ਜੀ ਨੇ ਉੱਥੇ ਗੁਰਬਾਣੀ ਲਿਖੀ ਹੈ ਅਤੇ ਸੰਥਿਆ ਕਰਵਾਈ ਹੈ। ਗੁਰਬਾਣੀ ਦੇ ਸਾਰਿਆਂ ਨੂੰ ਅਰਥ ਸਿਖਾਏ। ਉੱਥੇ ਬਾਬਾ ਜੀ ਨੇ ਚਾਰ ਬੀੜਾਂ ਗੁਰਮੁਖੀ ਦੇ ਵਿੱਚ ਲਿਖੀਆਂ ਅਤੇ ਇੱਕ ਬੀੜ ਅਰਬੀ ਫਾਰਸੀ ਵਿੱਚ ਲਿਖੀ ਹੈ ਅਤੇ ਪੋਥੀਆਂ ਵੀ ਲਿਖੀਆਂ ਤੇ ਸਾਧ ਸੰਗਤ ਜੀ ਗੁਰਮਤਿ ਦਾ ਬਹੁਤ ਪ੍ਰਚਾਰ ਕੀਤਾ। ਸਾਧ ਸੰਗਤ ਜੀ, ਬਾਬਾ ਜੀ ਨੇ ਇੱਕ ਬੀੜ ਤਾਂ ਦੋ ਸੇਰ ਸੋਨੇ ਨਾਲ ਤਿਆਰ ਕੀਤੀ ਸੀ। ਉਸ ਬੀੜ ਦਾ ਪ੍ਰਕਾਸ਼ ਸ੍ਰੀ ਅਕਾਲ ਤਖਤ ਸਾਹਿਬ ਹੁੰਦਾ ਹੈ। ਇੱਕ ਬੀੜ ਸ੍ਰੀ ਕੇਸਗੜ੍ਹ ਸਾਹਿਬ, ਇੱਕ ਬੀੜ ਸ੍ਰੀ ਪਟਨਾ ਸਾਹਿਬ ਵਿਖੇ ਤੇ ਇੱਕ ਬੀੜ ਨੰਦੇੜ ਸ੍ਰੀ ਹਜੂਰ ਸਾਹਿਬ ਵਿਖੇ। ਸੋ ਸਾਧ ਸੰਗਤ ਜੀ, ਹੁਣ ਸਮਾਂ ਆਉਂਦਾ ਹੈ ਸਤਾਰਾਂ ਸੌ ਅਠਤਾਲੀ ਈਸਵੀ ਦਾ ਤੇ ਸਾਧ ਸੰਗਤ ਜੀ, ਇਸ ਸਮੇਂ ਸਿੱਖਾਂ ਦੇ ਵਿੱਚ ਪੈਂਹਠ ਲੜਾਕੂ ਜਥੇ ਨੇ ਤੇ ਉਹਨਾਂ ਨੂੰ ਇਕੱਠਿਆਂ ਕਰਕੇ ਬਾਰਾਂ ਮਿਸਲਾਂ ਬਣੀਆਂ ਤੇ ਇੱਥੇ ਇੱਕ ਮਿਸਲ ਸ਼ਹੀਦਾਂ ਦੀ ਮਿਸਲ ਤਰਨਾ ਦਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਬਣੇ। ਨਾਦਰ ਸ਼ਾਹ ਤੋਂ ਬਾਅਦ ਅਬਦਾਲੀ ਅਫਗਾਨਿਸਤਾਨ ਦਾ ਬਾਦਸ਼ਾਹ ਬਣਿਆ। ਇਹਨੇ ਸਤਾਰਾਂ ਸੌ ਸੰਤਾਲੀ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਅਠਾਹਠ ਈਸਵੀ ਤੱਕ ਭਾਰਤ ਤੇ ਬਹੁਤ ਵੱਡੇ ਹਮਲੇ ਕੀਤੇ। ਸਤਾਰਾਂ ਸੌ ਇਕਾਹਠ ਈਸਵੀ ਵਿੱਚ ਮਰਾਠਾ ਅੰਪਾਇਰ ਨੂੰ ਪਾਣੀਪਤ ਵਿਖੇ ਬੜੀ ਬੁਰੀ ਤਰ੍ਹਾਂ ਹਰਾਇਆ। ਸਾਧ ਸੰਗਤ ਜੀ, ਇਹ ਮਰਾਠੇ ਪੰਜਾਬ ਜਿੱਤਣ ਆਏ ਸਨ, ਪਰ ਇਹ ਵੀਹ ਸਾਲ ਆਪਣਾ ਲੱਕ ਨਹੀਂ ਸਿੱਧਾ ਕਰ ਸਕੇ। ਸੋ ਸਾਧ ਸੰਗਤ ਜੀ, ਸਤਾਰਾਂ ਸੌ ਸਤਵੰਜਾ ਈਸਵੀ ਦੀ ਗੱਲ ਹੈ। ਇੱਕ ਵਾਰ ਅਬਦਾਲੀ ਦਿੱਲੀ ਨੂੰ ਲੁੱਟ ਕੇ ਉਹ ਗਜਨੀ ਨੂੰ ਮੁੜਨ ਲੱਗਾ। ਉੱਥੇ ਸਿੱਖ ਮਿਸਲਾਂ ਨੇ ਅਬਦਾਲੀ ਨੂੰ ਲੁੱਟਿਆ, ਉਹਦੇ ਤੋਂ ਖਜ਼ਾਨਾ ਲੁੱਟਿਆ, ਸਨਾਤਨੀ ਦੀਆਂ ਬਹੁ ਬੇਟੀਆਂ ਛੁਡਵਾਈਆਂ। ਇੰਨਾ ਭਾਰੀ ਨੁਕਸਾਨ ਵੇਖ ਕੇ ਅਬਦਾਲੀ ਤਿਲਮਿਲਾ ਉੱਠਿਆ। ਉਹ ਲਾਹੌਰ ਦੇ ਗਵਰਨਰ ਨੂੰ ਜਾ ਕੇ ਮਿਲਦਾ। ਉੱਥੋਂ ਦੇ ਗਵਰਨਰ ਤੈਮੂਰ ਨੂੰ ਕਹਿੰਦਾ ਕਹਿੰਦਾ ਮੈਂ ਦਿੱਲੀ ਨੂੰ ਲੁੱਟ ਕੇ ਗਜਨੀ ਨੂੰ ਵਾਪਿਸ ਚੱਲਿਆ ਸੀ। ਇਸ ਰਾਹ ਦੇ ਵਿੱਚ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਖੜਨ ਵਾਲਾ ਕੋਈ ਜੰਮਿਆ ਨਹੀਂ। ਇਹ ਕੌਣ ਨੇ ਜਿਨ੍ਹਾਂ ਨੇ ਮੈਨੂੰ ਹੀ ਲੁੱਟ ਲਿਆ? ਤਾਂ ਉਸ ਸਮੇਂ ਲਾਹੌਰ ਦਾ ਗਵਰਨਰ ਕਹਿੰਦਾ, ਇਹ ਜਿਨ੍ਹਾਂ ਨੇ ਤੈਨੂੰ ਲੁੱਟਿਆ ਹੈ, ਇਹਨਾਂ ਦਾ ਮੁਰਸ਼ਦ ਗੁਰੂ ਗੋਬਿੰਦ ਸਿੰਘ ਹੈ। ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਗੁਰਬਾਣੀ ਦਿੱਤੀ ਹੈ ਤੇ ਇਹ ਪਾਣੀ ਵਿੱਚ ਬਾਣੀ ਪੜ੍ਹ ਕੇ ਉਹਨੂੰ ਛਕ ਕੇ ਮੌਤ ਨਾਲ ਮਖੌਲਾਂ ਕਰਦੇ ਨੇ। ਇਹ ਗੁਰਬਾਣੀ ਪੜ੍ਹ ਕੇ ਸੂਰਮੇ ਬਣਦੇ ਨੇ। ਉਹ ਲਾਹੌਰ ਦਾ ਗਵਰਨਰ ਅਬਦਾਲੀ ਨੂੰ ਕਹਿ ਰਿਹਾ, ਕਹਿੰਦਾ ਆ ਜਿਹੜੇ ਸਿੰਘ ਨੇ ਨਾ, ਇਹ ਮੌਤ ਤੋਂ ਨਹੀਂ ਡਰਦੇ। ਜੇ ਕਿਸੇ ਦੇ ਫੱਟ ਵੀ ਲੱਗ ਜਾਏ ਤਾਂ ਉਹ ਹਰਮੰਦਰ ਸਾਹਿਬ ਜਾ ਕੇ ਅੰਮ੍ਰਿਤ ਸਰੋਵਰ ਦੇ ਵਿੱਚ ਚੁੱਭੀ ਲਾਉਂਦੇ ਨੇ ਤੇ ਉੱਥੋਂ ਨਵੇਂ ਨਰੋਏ ਹੋ ਕੇ ਵਾਪਿਸ ਆਉਂਦੇ ਨੇ। ਅਬਦਾਲੀ ਨੇ ਜਦੋਂ ਖਾਲਸੇ ਦੀ ਮਹਿਮਾ ਸੁਣੀ, ਉਹਨੂੰ ਗੁੱਸਾ ਚੜ੍ਹ ਗਿਆ। ਕਹਿੰਦਾ, ਜੇ ਪੰਜ ਸਿੰਘ ਅੰਮ੍ਰਿਤ ਬਣਾਉਣ ਵਾਸਤੇ ਚਾਹੀਦੇ ਹੁੰਦੇ ਨੇ ਤਾਂ ਮੈਂ ਪੰਜ ਸਿੰਘ ਇਸ ਧਰਤੀ ਤੇ ਛੱਡਣੇ ਹੀ ਨਹੀਂ। ਜੇ ਸਿੱਖਾਂ ਨੂੰ ਲੱਭਣ ਵੀ ਲੱਗੂਗੇ ਤਾਂ ਪੰਜ ਵੀ ਪੂਰੇ ਨਹੀਂ ਮਿਲਣਗੇ, ਪੰਜ ਸਿੰਘ ਵੀ ਨਹੀਂ ਰਹਿਣ ਦਿਆਂਗਾ। ਕਹਿੰਦਾ, ਮਿੱਟੀ ਵਿੱਚ ਮਿਲਾ ਦਿਓ ਖਾਲਸੇ ਨੂੰ, ਜੇ ਪੰਜ ਹੋਣਗੇ ਹੀ ਨਹੀਂ ਤਾਂ ਅੰਮ੍ਰਿਤ ਕਿਵੇਂ ਛਕਣਗੇ? ਜੇ ਇਹਨਾਂ ਨੂੰ ਸ੍ਰੀ ਹਰਮੰਦਰ ਸਾਹਿਬ ਤੋਂ ਤਾਕਤ ਮਿਲਦੀ ਹੈ, ਉਸ ਅੰਮ੍ਰਿਤ ਸਰੋਵਰ ਤੋਂ ਤਾਕਤ ਮਿਲਦੀ ਹੈ, ਤਾਂ ਹਰਮੰਦਰ ਸਾਹਿਬ ਨੂੰ ਢਾਹ ਕੇ ਸਰੋਵਰ ਨੂੰ ਕੂੜੇ ਨਾਲ ਪੂਰ ਦਿਓ। ਸਾਧ ਸੰਗਤ ਜੀ, ਤੈਮੂਰ ਦੇ ਹੁਕਮ ਵਿੱਚ ਇਸੇ ਤਰ੍ਹਾਂ ਕੀਤਾ ਗਿਆ ਤੇ ਉਸ ਸਮੇਂ ਬਾਬਾ ਦੀਪ ਸਿੰਘ ਜੀ ਪਝੱਤਰ ਛਿਹੱਤਰ ਵਰ੍ਹਿਆਂ ਦੇ ਸਨ। ਉਹ ਸ਼੍ਰੀ ਦਮਦਮਾ ਸਾਹਿਬ ਬੈਠੇ ਨੇ ਤੇ ਜਦੋਂ ਉਹਨਾਂ ਦੇ ਕੰਨਾਂ ਵਿੱਚ ਇਹ ਖਬਰ ਪਈ ਕਿ ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰ ਦਿੱਤਾ ਗਿਆ ਤੇ ਉੱਥੇ ਪਠਾਨਾਂ ਨੇ ਕਬਜ਼ਾ ਕਰ ਲਿਆ, ਉਦੋਂ ਬਾਬਾ ਦੀਪ ਸਿੰਘ ਜੀ ਸ਼ਹੀਦ ਉਸੇ ਵਕਤ ਸ਼੍ਰੀ ਦਮਦਮਾ ਸਾਹਿਬ ਤੋਂ ਚੱਲਦੇ ਹਨ ਤੇ ਤਰਨ ਤਾਰਨ ਸਾਹਿਬ ਦੇ ਕੋਲ ਪਹੁੰਚ ਜਾਂਦੇ ਨੇ, ਜਿੱਥੇ ਅੱਜ ਗੁਰਦੁਆਰਾ ਲਕੀਰ ਸਾਹਿਬ ਹੈ। ਉੱਥੇ ਬਾਬਾ ਜੀ ਨੇ ਲਕੀਰ ਖਿੱਚੀ ਹੈ ਤੇ ਬਾਬਾ ਜੀ ਨੇ ਉੱਥੇ ਆਖਿਆ, ਜਿਨ੍ਹਾਂ ਨੂੰ ਤਾਂ ਜਾਨ ਪਿਆਰੀ ਹੈ ਉਹ ਆਪਣੇ ਘਰੇ ਚਲੇ ਜਾਓ ਤੇ ਜਿਨ੍ਹਾਂ ਨੂੰ ਸ਼੍ਰੀ ਹਰਮੰਦਰ ਸਾਹਿਬ ਪਿਆਰਾ ਹੈ ਉਹ ਇਸ ਲਕੀਰ ਤੋਂ ਅੱਗੇ ਆ ਜਾਓ। ਸਾਧ ਸੰਗਤ ਜੀ, ਉੱਥੇ ਪੰਜ ਹਜ਼ਾਰ ਸੂਰਮਾ ਸੀ। ਪੰਜ ਹਜ਼ਾਰ ਦੇ ਪੰਜ ਹਜ਼ਾਰ ਸੂਰਮਿਆਂ ਨੇ ਉਸ ਲਕੀਰ ਨੂੰ ਪਾਰ ਕਰ ਦਿੱਤਾ। ਉਹਨਾਂ ਸੂਰਮਿਆਂ ਵਿੱਚੋਂ ਇੱਕ ਵੀ ਘਰ ਨਹੀਂ ਗਿਆ। ਸਾਰੇ ਹੀ ਸਿੰਘ ਸ਼ਹੀਦ ਹੋਣ ਵਾਸਤੇ ਤਿਆਰ ਸਨ।
ਕਿਸੇ ਨੇ ਵੀ ਆਪਣੀ ਜਾਨ ਪਿਆਰੀ ਨਹੀਂ ਸਮਝੀ। ਸਾਧ ਸੰਗਤ ਜੀ, ਦੂਜੇ ਪਾਸੇ ਇੱਕ ਤੀਹਾਂ ਬੱਤੀਆਂ ਵਰ੍ਹਿਆਂ ਦਾ ਜਰਨੈਲ, ਜਿਹਨੂੰ ਜਮਾਲ ਖਾਨ ਵੀ ਆਖਦੇ ਨੇ, ਜਿੱਥੇ ਸਾਧ ਸੰਗਤ ਜੀ ਇੱਕ ਟਾਹਲਾ ਸਾਹਿਬ ਹੈ, ਉੱਥੇ ਤੀਹਾਂ ਬੱਤੀਆਂ ਸਾਲਾਂ ਦੇ ਜਰਨੈਲ ਨਾਲ ਬਾਬਾ ਦੀਪ ਸਿੰਘ ਜੀ ਦਾ ਘਮਾਸਾਨ ਯੁੱਧ ਮਚਿਆ। ਕਹਿੰਦੇ ਉੱਥੇ ਸਾਂਝਾ ਵਾਰ ਚੱਲਿਆ ਤੇ ਦੋਹਾਂ ਦੇ ਸਿਰ ਲਹਿ ਗਏ। ਉੱਥੇ ਕਿਸੇ ਨੇ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਵੀ ਤੁਸੀਂ ਤਾਂ ਕਿਹਾ ਸੀ ਵੀ ਮੈਂ ਆਪਣਾ ਸੀਸ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕਰਾਂਗਾ, ਪਠਾਨਾਂ ਦੀ ਕਰਨੀ ਦਾ ਫਲ ਭੁਗਤਾ ਕੇ। ਹਲੇ ਹਰਮੰਦਰ ਸਾਹਿਬ ਕੁਝ ਦੂਰੀ ਤੇ ਹੈ। ਦੀਪ ਸਿੰਘ, ਤੇਰੇ ਤੋਂ ਮੌਤ ਜਿੱਤ ਗਈ ਹੈ ਤੇ ਵੇਖ ਤੇਰਾ ਪਰਨ ਪੂਰਾ ਨਹੀਂ ਹੋਇਆ। ਸਾਧ ਸੰਗਤ ਜੀ, ਉਸ ਸਮੇਂ ਬਾਬਾ ਦੀਪ ਸਿੰਘ ਜੀ ਦੇ ਧੜ ਨੇ ਹਰਕਤ ਕੀਤੀ ਤੇ ਖੱਬੇ ਹੱਥ ਨਾਲ ਆਪਣਾ ਸੀਸ ਚੁੱਕ ਲਿਆ ਤੇ ਸੱਜੇ ਹੱਥ ਵਿੱਚ ਬਾਬਾ ਜੀ ਦੇ ਅਠਾਰਾਂ ਸੇਰ ਦਾ ਖੰਡਾ ਹੈ। ਦੂਜੇ ਪਾਸੇ ਬਾਬਾ ਜੀ ਨੂੰ ਵੇਖ ਕੇ ਪਠਾਨ ਡਰ ਡਰ ਕੇ ਭੱਜਦੇ ਨੇ। ਉਹਨਾਂ ਦੇ ਜਰਨੈਲ ਬਾਹੋਂ ਫੜ ਫੜ ਕੇ ਰੋਕਦੇ ਨੇ, ਕਹਿੰਦੇ ਨੇ ਤੁਸੀਂ ਤਨਖਾਹਾਂ ਲਿੱਤੀਆਂ ਨੇ, ਲੂਣ ਖਾਧਾ ਸਾਡਾ, ਲੂਣ ਹਰਾਮੀ ਕਿਉਂ ਬਣਦੇ ਪਏ ਹੋ? ਜੰਗ ਦੇ ਮੈਦਾਨ ਵਿੱਚ ਆਪਣੀ ਪਿੱਠ ਕਿਉਂ ਵਿਖਾ ਰਹੇ ਹੋ? ਤੇ ਸਾਧ ਸੰਗਤ ਜੀ, ਪਠਾਨ ਭੱਜਦੇ ਭੱਜਦੇ ਕਹਿ ਰਹੇ ਨੇ, ਜਰਨੈਲ ਜੀ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ, ਉਹ ਬੁੱਢੇ ਜਰਨੈਲ ਦਾ ਸੀਸ ਲੱਥ ਗਿਆ ਤੇ ਸਾਡੇ ਪਾਸਿਓਂ ਜਰਨੈਲ ਜਮਾਲ ਖਾਨ ਦਾ ਵੀ ਸਿਰ ਲੱਥਿਆ। ਜਮਾਲ ਖਾਨ ਦਾ ਤਾਂ ਸਿਰ ਮਿੱਟੀ ਹੋਇਆ ਪਿਆ, ਪਰ ਉਹ ਜਿਹੜਾ ਬੁੱਢਾ ਜਰਨੈਲ ਹੈ, ਉਹਨੇ ਆਪਣੇ ਸੀਸ ਨੂੰ ਹੱਥ ਤੇ ਟਿਕਾਇਆ ਹੋਇਆ ਤੇ ਦੂਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ ਹੈ ਤੇ ਉਹ ਬੁੱਢਾ ਜਰਨੈਲ ਜੰਗ ਦੇ ਵਿੱਚ ਖੰਡਾ ਖੜਕਾਉਂਦੇ ਆ ਰਿਹਾ। ਜਿਹੜੀ ਤੁਸੀਂ ਤਨਖਾਹ ਦੀ ਗੱਲ ਕਰਦੇ ਹੋ, ਉਹ ਤਨਖਾਹ ਸਾਨੂੰ ਜਿਉਂਦਿਆਂ ਨਾਲ ਲੜਨ ਦੀ ਮਿਲੀ ਹੈ, ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲੀ ਸਾਨੂੰ। ਤੇ ਸੁਣ ਲੈ, ਸਾਨੂੰ ਇਹ ਵੀ ਜਾਚ ਨਹੀਂ ਕਿ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ। ਸਾਰੇ ਪਠਾਨ ਉੱਥੋਂ ਦੌੜ ਉੱਠੇ। ਸੋ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਹਰਮੰਦਰ ਸਾਹਿਬ ਦਾ ਕਬਜ਼ਾ ਇਹਨਾਂ ਪਠਾਨਾਂ ਤੋਂ ਛਡਵਾਇਆ, ਬੇਅਦਬੀ ਦਾ ਬਦਲਾ ਲਿਆ ਤੇ ਆਪਣਾ ਸੀਸ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਸਾਧ ਸੰਗਤ ਜੀ, ਜਿਹੜਾ ਸਤਿਗੁਰੂ ਨੂੰ ਆਪਣਾ ਸੀਸ ਭੇਟ ਕਰ ਦਿੰਦਾ ਹੈ, ਫਿਰ ਉਹ ਆਪਣੇ ਗੁਰੂ ਦੇ ਵਿੱਚ ਹੀ ਸਮਾ ਜਾਂਦਾ ਹੈ। ਸੋ ਬਾਬਾ ਦੀਪ ਸਿੰਘ ਜੀ ਨੇ ਬੇਨਤੀ ਕੀਤੀ, ਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਅੱਜ ਤੱਕ ਮੌਤ ਤੋਂ ਕੋਈ ਨਹੀਂ ਜਿੱਤਿਆ, ਪਰ ਤੁਸੀਂ ਦਸਵੇਂ ਜਾਮੇ ਦੇ ਵਿੱਚ ਮੇਰੇ ਲਈ ਬਚਨ ਕੀਤਾ ਸੀ। ਤੁਸੀਂ ਆਖਿਆ ਸੀ, ਦੀਪ ਸਿੰਘ, ਮੰਗ ਕੀ ਮੰਗਦਾ? ਤੇ ਮੈਂ ਆਖਿਆ ਸੀ, ਮਹਾਰਾਜ ਮੈਂ ਚਾਹਨਾ ਵੀ ਮੇਰਾ ਪ੍ਰਣ ਪੂਰਾ ਹੋਵੇ, ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਮਹਾਰਾਜ ਤੁਸੀਂ ਉਦੋਂ ਕਿਹਾ ਸੀ ਵੀ ਦੀਪ ਸਿੰਘ, ਤੇਰਾ ਸਿਰ ਤਾਂ ਕੱਟਿਆ ਜਾ ਸਕਦਾ ਪਰ ਤੇਰਾ ਪ੍ਰਣ ਨਹੀਂ ਕੱਟਿਆ ਜਾ ਸਕਦਾ। ਤੇ ਵੇਖੋ ਅੱਜ ਬਾਬਾ ਦੀਪ ਸਿੰਘ ਜੀ ਦਾ ਸਿਰ ਤਾਂ ਕੱਟਿਆ ਗਿਆ, ਲੇਕਿਨ ਪ੍ਰਣ ਨਹੀਂ ਕੱਟਿਆ ਗਿਆ। ਹੋਣੀ ਹਾਰ ਗਈ ਹੈ ਤੇ ਬਾਬਾ ਦੀਪ ਸਿੰਘ ਜੀ ਨੇ ਬੇਅਦਬੀ ਦਾ ਬਦਲਾ ਲੈ ਲਿਆ। ਉਦੋਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਮਹਾਰਾਜ ਆਪਣੇ ਵਿੱਚ ਅਭੇਦਤਾ ਬਖਸ਼ੋ। ਇੰਨਾ ਕਹਿ ਕੇ ਬਾਬਾ ਜੀ ਨੇ ਸ਼ਹਾਦਤ ਦੀ ਅਵਧੀ ਮਾਣੀ। ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਨੇ। ਜਿੰਨੀ ਵੀ ਸੰਗਤ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ ਆਉਂਦੀ ਹੈ, ਉਹ ਸੰਗਤ ਬਾਬਾ ਦੀਪ ਸਿੰਘ ਜੀ ਨੂੰ ਵੀ ਸਿਰ ਝੁਕਾਉਂਦੀ ਹੈ। ਸਾਧ ਸੰਗਤ ਜੀ, ਕਈ ਤਰਕ ਕਰਦੇ ਨੇ ਵੀ ਬਿਨਾਂ ਸੀਸ ਤੋਂ ਬਾਬਾ ਦੀਪ ਸਿੰਘ ਜੀ ਕਿਵੇਂ ਲੜ ਸਕਦੇ ਨੇ। ਇਹ ਸਮਝ ਲਿਓ, ਜੇ ਕਲਗੀਧਰ ਮਹਾਰਾਜ ਜੀ ਚਾਹਣ ਤਾਂ ਮੁਰਦੇ ਵੀ ਪੱਬਾਂ ਤੇ ਨੱਚਣ ਲਾ ਸਕਦੇ ਨੇ। ਇਹ ਤਾਂ ਕਲਗੀਧਰ ਮਹਾਰਾਜ ਜੀ ਦੀ ਕਰਾਮਾਤ ਸੀ। ਇਹ ਮਹਾਰਾਜ ਜੀ ਦਾ ਥਾਪੜਾ ਸੀ ਬਾਬਾ ਦੀਪ ਸਿੰਘ ਜੀ ਨੂੰ, ਜੋ ਉਹਨਾਂ ਨੇ ਐਸਾ ਕਰ ਵਿਖਾਇਆ। ਮਹਾਰਾਜ ਹਾਜ਼ਰਾ ਹਜੂਰ ਨੇ, ਜੋ ਚਾਹਣ ਉਹ ਕਰ ਸਕਦੇ ਨੇ, ਜੋ ਚਾਹਣ ਉਹ ਕਿਸੇ ਤੋਂ ਕਰਵਾ ਸਕਦੇ ਨੇ। ਸਾਧ ਸੰਗਤ ਜੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ। ਦੂਜੇ ਮੁਖੀ ਸ਼ਹੀਦ ਗੁਰਬਖਸ਼ ਸਿੰਘ ਜੀ ਵੀ, ਉਹ ਵੀ ਸ਼ਹੀਦ ਹੋਏ ਤੇ ਚੌਦ੍ਹਵੇਂ ਮੁਖੀ ਵੀ ਸ਼ਹੀਦ ਹੁੰਦੇ ਨੇ। ਸਾਧ ਸੰਗਤ ਜੀ, ਅਸੀਂ ਐਸੇ ਸ਼ਹੀਦਾਂ ਨੂੰ ਸਿਰ ਝੁਕਾਈਏ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਸੇਧ ਲਈਏ ਤੇ ਗੁਰਸਿੱਖ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਕੇ ਗੁਰਬਾਣੀ ਪੜ੍ਹੀਏ, ਬਾਣੀ ਬਾਣੇ ਦੇ ਧਾਰਨੀ ਬਣੀਏ ਤੇ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਲਈਏ।